ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਵਿੱਚ ਪਿਛਲੇ ਦਿਨੀ ਪਿੰਡ ਪਿਪਲੀ ਦੇ ਰੇਲਵੇ ਟਰੈਕ ਤੇ ਟ੍ਰੇਨ ਹੇਠ ਆਉਣ ਕਾਰਨ ਇੱਕ ਵਿਅਕਤੀ ਦੀ ਲਾਸ਼ ਮਿਲੀ ਸੀ ਅਤੇ ਇਸ ਦੀ ਪਹਿਚਾਣ ਲਈ 3 ਦਿਨ ਲਾਸ਼ ਨੂੰ ਮੋਰਚੀ ਵਿੱਚ ਰੱਖ ਦਿੱਤਾ ਸੀ। ਇਸ ਲਾਸ਼ ਦਾ ਕੋਈ ਵਾਰਸ ਨਾ ਮਿਲਣ ਤੇ ਅੱਜ ਫਰੀਦਕੋਟ ਦੇ ਰਾਮਬਾਗ ਵਿਖੇ ਸਹਾਰਾ ਸੁਸਾਇਟੀ ਵੱਲੋਂ ਅਣਪਛਾਤੀ ਲਾਸ਼ ਦਾ ਅੰਤਿਮ ਸੰਸਕਾਰ ਬੜੀ ਸ਼ਰਧਾ ਭਾਵਨਾ ਨਾਲ ਕੀਤਾ ਗਿਆ। ਇਸ ਦੌਰਾਨ ਏਐਸਆਈ ਜਸਪਾਲ ਸਿੰਘ ਅਤੇ ਉਹਨਾਂ ਦੇ ਨਾਲ ਜਗਸੀਰ ਸਿੰਘ ਹਾਜ਼ਰ ਸਨ। ਇਸ ਮੌਕੇ ਤੇ ਸਹਾਰਾ ਸੁਸਾਇਟੀ ਦੇ ਪ੍ਰਧਾਨ ਅਸ਼ੋਕ ਭਟਨਾਗਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਨਹੀਂ, ਉੱਤੇ ਰੱਖ ਦੇ, ਉੱਤੇ ਰੱਖ, ਇੱਥੇ ਰੱਖ। ਲੱਕੜਾਂ ਰੱਖੋ ਜੀ ਰਾਜੂ। ਉਹ ਬੌਲੀ ਨੇ ਆਏ ਆਪਣੇ ਇਹਦਾ ਨਾਲ ਨਾਲ ਬੜੇ ਪਾਸੇ ਰੱਖ ਲੈ ਆਪਣੇ ਤੁਹਾਨੂੰ।
आप प्रगट्या और सकल जगत के उत्पादक हैं। हम आपके सूक्तम पापवाक्य ज्ञान एवं का ध्यान करते हैं, जो हमारी वृत्तियों में प्रकाश देता है। आप सदा हमारी वृत्तियों में।
ਚਲੋ ਲਿਓ ਜੀ। ਐਂ ਕਿਹੜਾ ਕੱਢ ਕੇ ਨਾ ਇੱਥੇ ਆ ਕੇ ਸਮਾਪਤ ਕਰਨੀ ਆਪਾਂ। ਲੈ ਅੱਗ ਲਾ ਲਓ, ਲਾਈ ਚਲੋ, ਲਾਈ। ਉਹ ਬੈਗੀ ਬੈਗੀ ਬਸ ਤੁਰ ਗਿਆ, ਇਹਦਾ ਹੱਥ ਨਹੀਂ ਪਈ ਨਹੀਂ।
ਥੱਲੇ ਕਰਕੇ ਲਾ ਦੋ, ਥੱਲੇ ਕਰਕੇ।
ਥੱਲੇ ਥੱਲੇ ਕਰਕੇ ਲਾ ਦੋ।
ਕਦੇ ਪੈਰਾਂ ਵਾਲੇ ਪਾਸੇ ਲੱਗ ਜੱਗੀ ਰਾਜੂ, ਤੂੰ ਲਾ ਲਾ ਕੇ ਅੱਗੇ ਆ ਜੀ।
ਰੇਲਵੇ ਸਟੇਸ਼ਨ ਫਰੀਦਕੋਟ ਤੋਂ ਆਈ ਸੀ, ਜਿਨ੍ਹਾਂ ਦੇ ਇੰਚਾਰਜ ਏਐਸਆਈ ਗੁਰਤੇਜ ਸਿੰਘ, ਬਾਈ ਜਗਸੀਰ ਸਿੰਘ ਜੀ, ਇਹ ਲੈ ਕੇ ਆਏ ਸੀਗੇ। ਇਹ 1 ਤਰੀਕ ਨੂੰ ਗੱਡੀ ਥੱਲੇ ਆਇਆ ਸੀਗਾ ਤੇ ਉਸੇ ਦਿਨ ਹੀ ਇਹਦੀ ਡੈਥ ਹੋਈ। ਇਹਦੀ ਉਮਰ ਤਕਰੀਬਨ 40 42 ਸਾਲ ਹੈ। ਇਹਦੀ ਪਛਾਣ ਨਹੀਂ ਹੋਈ ਤੇ ਅੱਜ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚੋਂ ਅੰਤਿਮ ਸੰਸਕਾਰ ਕਰਕੇ ਇਹਨਾਂ ਨੂੰ ਅਸੀਂ ਪੁਲਿਸ ਵਾਲਿਆਂ ਨੂੰ ਕਾਪੀਆਂ ਸੌਂਪਤੀਆਂ।